ਬਾਈ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਜੀ ਆਪਣਾ। ਜਿਹੜਾ ਪਿੰਡ ਹੈ ਜੀ maiser khana, ਇਹ ਬਠਿੰਡਾ ਮਾਨਸਾ ਰੋਡ ਤੇ ਪਿੰਡ ਹੈ ਜੀ maiser khana, ਜਿੱਥੇ ਆਪਣਾ ਕੱਪੜਿਆਂ ਦਾ ਸ਼ੋਰੂਮ ਹੈ ਬਾਈ ਜੀ, Manjinder cloth house। ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਆਪਾਂ ਕੱਪੜਾ ਰੱਖਦੇ ਹਾਂ, ਏਕੇ ਟੈਕਸ ਸ਼ੈਂਕਰ ਵਰਗੀਆਂ ਵੈਰਾਈਟੀਆਂ ਰੱਖਦੇ ਹਾਂ। ਤੇ ਜੋ ਵੀ ਅੱਜ ਸਟੱਫ ਤੁਹਾਨੂੰ ਲੈ ਕੇ ਆਏ ਆ, ਇਹ ਆਪਾਂ ਬਾਈ ਜੀ ਸਟਾਲ ਵਾਲਾ ਵੱਧ ਤੋਂ ਜ਼ਿਆਦਾਤਰ ਆਪਾਂ ਸਟੱਫ ਅੱਜ ਸਟਾਲ ਵਾਲਾ ਤੇ ਸੌਲ ਵਾਲਾ ਵਧੀਆ ਖੁੱਲੇ ਡੁੱਲੇ ਸਟਾਲ ਸੌਲ ਲੈ ਕੇ ਆਏ ਆ ਆਪਾਂ। ਬਾਈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਰੇਟ ਦਾ, ਕੁਆਲਿਟੀ ਦਾ ਪਤਾ ਲੱਗ ਸਕੇ, ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਇਹ ਪਤਾ ਲੱਗ ਸਕੇ। ਬਾਈ ਜੀ, ਵੀਡੀਓ ਲੇਟ ਹੁੰਦੀ ਆ, ਮਾਫੀ ਚਾਹੁੰਦੇ ਹਾਂ ਇਸ ਗੱਲ ਤੇ। ਤੇ ਬਾਈ ਜੀ, ਅਸੀਂ ਰੀਲਾਂ ਆਪਣੇ ਚੈਨਲ ਤੇ ਬਹੁਤ ਜ਼ਿਆਦਾ ਰੋਜ਼ ਦੀਆਂ ਪੰਜ ਸੱਤ ਰੀਲਾਂ ਅਸੀਂ ਰੋਜ਼ ਪਾਉਂਦੇ ਆ, ਤੇ ਤੁਹਾਨੂੰ ਬਾਈ ਜੀ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸ਼ੇਅਰ ਅਤੇ ਸਬਸਕ੍ਰਾਈਬ ਵੀ ਕਰਿਓ। ਬਾਈ ਜੀ, ਪਹਿਲਾਂ ਦਾ ਸਟੱਫ ਆਪਾਂ ਆਹ ਲੈ ਕੇ ਆਏ ਬਾਈ ਜੀ, ਇਹ ਹੈ ਜੀ ਵੈਲਵਟ, ਜਿਹਨੂੰ ਆਪਾਂ ਵੈਲਵਟ ਕਹਿੰਦੇ ਆ। ਵੈਲਵਟ ਦੇ ਵਿੱਚ ਹੈ ਜੀ, ਬਹੁਤ ਹੀ ਵਧੀਆ ਕੰਮ ਕੀਤਾ ਹੋਇਆ ਇਹ ਤੇ ਵਰਕ ਦਾ। ਨਾਲ ਬਾਈ ਜੀ ਸਟਾਲ ਹੈ ਇਹਦੇ, ਤੇ ਪੂਰੀ ਵਧੀਆ ਕੁਆਲਿਟੀ ਹੈ, ਵਧੀਆ ਭਾਅ ਨਾਲ ਕੱਪੜਾ ਜੀ, ਕੋਈ ਐ ਨਹੀਂ ਹੈ ਵੀ ਮਹਿੰਗਾ ਵਾਲਾ ਬਾਈ ਜੀ, ਵਧੀਆ ਭਾਅ ਨਾਲ, ਮਿੱਠਾ ਭਾਅ ਇਹਦਾ, ਵਧੀਆ ਕੁਆਲਿਟੀ ਦਾ ਕੱਪੜਾ ਜੀ। ਤੇ ਇਹਦੇ ਐਂ ਦੇਖੋ ਜੀ, ਬਹੁਤ ਸੋਹਣਾ ਵਰਕ ਬੁਰਕ ਕੀਤਾ ਜੀ ਇਹ ਤੇ ਦੇਖੋ, ਸੀਪੀ ਸਿਤਾਰੇ ਲੱਗੇ ਹੋਏ ਆ, ਬਹੁਤ ਸੋਹਣਾ ਗਾ ਬਾਈ ਜੀ। ਰੇਟ ਨੂੰ ਦੇਖ ਕੇ ਤਾਂ ਬਾਈ ਜੀ ਕੁਆਲਿਟੀ ਐਡੀ ਚੰਗੀ ਹੈ ਬਾਈ ਜੀ, ਬਹੁਤ ਹੀ ਸੋਹਣੀ ਤੇ ਇੱਕ ਨੰਬਰ ਕੁਆਲਿਟੀ ਹੈ। ਦੇਖੋ, ਇਹਦੇ ਨਾਲ ਬਾਈ ਜੀ ਸਟਾਲ ਦਿੱਤਾ ਹੈ, ਵਧੀਆ ਸੋਹਣਾ ਸਟਾਲ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਨਿੱਘਾ ਕੱਪੜਾ ਜੀ, ਸਿਆਲ ਵਾਸਤੇ ਸਰਦੀ ਵਾਸਤੇ ਸਪੈਸ਼ਲ ਹੈ ਜਮਾਂ। ਆਹ ਦੇਖੋ ਸਟਾਲ ਹੈ ਜੀ, ਸਟਾਲ ਤੇ ਕੋਈ ਵਰਕ ਨਹੀਂ, ਸਿੰਪਲ ਸਟਾਲ ਦਿੱਤਾ ਜੀ ਨਾਲ, ਸੋਹਣਾ ਸਟਾਲ ਹੈ ਜੀ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ, ਤੇ ਕੁਆਲਿਟੀ ਇੱਕ ਨੰਬਰ ਹੈ ਜੀ ਇਹਦੀ। ਤੇ ਇਹਦੇ ਵਿੱਚ ਆਪਾਂ ਬਾਈ ਜੀ ਰੰਗ ਦੇਖੋ, ਘੱਟੋ ਘੱਟ 10 ਕੁ ਰੰਗ ਲੈ ਕੇ ਆਏ ਆ ਆਪਾਂ। ਤੇ ਜਿਹੜਾ ਕਿ ਇਹਦੇ ਵਿੱਚ ਨਾ ਕਾਲਾ ਰੰਗ ਬਹੁਤ ਜ਼ਿਆਦਾ ਫੇਮਸ ਹੁੰਦਾ ਬਾਈ ਜੀ, ਕਾਲਾ ਰੰਗ ਜ਼ਿਆਦਾ ਮੰਗ ਹੈ ਬਾਈ ਜੀ ਕਾਲੇ ਰੰਗ ਦੀ। ਕੁਆਲਿਟੀ ਚੈੱਕ ਕਰ ਲਓ, ਨਾਲ ਸਟਾਲ ਹੈ ਬਾਈ ਜੀ, ਵਧੀਆ 5 ਮੀਟਰ ਕੱਪੜਾ ਜੀ, ਆਲ ਓਵਰ ਤੁਹਾਨੂੰ ਕੱਪੜਾ ਮਿਲੂਗਾ, ਤੇ ਜਿਹਦੇ ਵਿੱਚ ਵਧੀਆ ਸ਼ੌਂਕ ਨਾਲ ਬਾਈ ਜੀ ਇਹ ਬਣਦਾ ਕੱਪੜਾ, ਤੇ ਬਹੁਤ ਹੀ ਨਿੱਘਾ ਵਧੀਆ ਕਰਾਮ ਦਾ ਇੱਕ ਕੱਪੜਾ ਜੀ, ਕੁਆਲਿਟੀ ਬਹੁਤ ਵਧੀਆ। ਇਹਦਾ ਬਾਈ ਜੀ ਰੇਟ ਕੁੱਲ 220 ਰੁਪਏ ਰੇਟ ਹੈ ਜੀ। ਇੱਕ ਬਾਹਲਾ ਹਲਕਾ ਮਾਲ ਆਉਂਦਾ, ਉਹਦੇ ਨੂੰ ਤਾਂ ਬਹੁਤ ਚੰਗਾ ਮਾਲ ਹੈ ਜੀ, ਇਹ ਇੱਕ ਨੰਬਰ ਕੁਆਲਿਟੀ ਹੈ, ਵਧੀਆ ਵਰਕ ਕੰਮ ਕੀਤਾ, 220 ਰੁਪਏ ਰੇਟ ਹੈ ਜੀ। ਇੱਕ ਸੂਟ ਲੈ ਲਓ, 10 ਸੂਟ ਲੈ ਲਓ, 5 ਸੂਟ ਲੈ ਲਓ, ਸਾਰਿਆਂ ਵਾਸਤੇ ਬਾਈ ਜੀ 220 ਰੁਪਏ ਰੇਟ ਹੈ ਕੁੱਲ। ਇੱਕ ਬਾਈ ਜੀ ਆਪਾਂ ਸਟਾਲ ਵਾਲੀ ਆ ਲੈ ਕੇ ਆਏ, ਬਹੁਤ ਸੋਹਣੇ ਸਟਾਲ ਦਿੱਤੇ ਆ ਨਾਲ ਜੀ, ਤੇ ਪੂਰਾ ਵਧੀਆ ਆਲ ਓਵਰ ਕੱਪੜਾ ਹੈ ਜੀ। ਕੱਪੜੇ ਦੀ ਪੂਰੀ ਵਧੀਆ ਫੁੱਲ ਗਾਰੰਟੀ ਹੈ ਜੀ, 5 ਮੀਟਰ ਹੋਣ ਦੀ ਵੀ ਗਾਰੰਟੀ ਹੈ, 5 ਮੀਟਰ ਹੋਊਗਾ ਜੀ, ਭਾਵੇਂ ਅਗਲਾ ਗਜ ਨਾਲ ਨਾਪ ਕੇ ਲੈ ਕੇ ਜਾਇਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਕੋਈ 470 ਨਹੀਂ ਬਾਈ ਜੀ, ਕੋਈ 480 ਨਹੀਂ ਬਾਈ ਜੀ, ਪੂਰਾ 5 ਮੀਟਰ ਮਿਣ ਕੇ ਦੇਵਾਂਗੇ। ਜੱਗ 5 ਦਾ ਇਹ ਨਾਲ ਦੇਖੋ ਸਟਾਲ, ਸਟਾਲ ਬਾਈ ਜੀ ਬਹੁਤ ਸੋਹਣਾ ਦਿੱਤਾ ਹੋਇਆ ਨਾਲ ਦੇਖੋ।
ਵਧੀਆ ਵੂਲ ਦਾ ਸਟਾਲ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਠੰਡਾ ਨਹੀਂ ਹੈਗਾ ਇਹ। ਕੁਆਲਿਟੀ ਬਹੁਤ ਸੋਹਣੀ ਹੈ ਤੇ ਡਿਜ਼ਾਈਨ ਬਹੁਤ ਸੋਹਣੇ ਹੈ ਜੀ। ਨਿੱਘਾ ਕੱਪੜਾ ਵੀ, ਊਂ ਵੀ ਐ ਨਹੀਂ ਮੋਟਾ ਕੱਪੜਾ ਜੀ, ਪੂਰਾ ਵਧੀਆ। ਸਪੈਸ਼ਲ ਸਰਦੀਆਂ ਵਾਸਤੇ ਲੈ ਕੇ ਆਏ ਆ ਜੀ। ਦੇਖੋ, ਪੂਰਾ ਵਧੀਆ ਕੁਆਲਿਟੀ ਹੈ, ਪੂਰੇ ਵਧੀਆ ਇਹਦੇ ਵਿੱਚ ਰੰਗ ਹੈ ਜੀ। ਆਪਣੇ ਕੋਲ ਚਾਰ ਰੰਗ ਮਿਲ ਜਾਣਗੇ ਜੀ, ਡਿਜ਼ਾਈਨ ਅਲੱਗ-ਅਲੱਗ ਮਿਲਣਗੇ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਜੀ। ਆਹ ਚੈੱਕ ਕਰ ਲਓ ਬਾਈ ਜੀ, ਦੇਖੋ ਰੰਗ ਦੇਖੋ, ਆਹ ਚਾਰ ਰੰਗ ਹੈ ਜੀ। ਡਿਜ਼ਾਈਨ ਇਹਦੇ ਵਿੱਚ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਜੀ, ਨਾਲ ਸਟਾਲ ਹੈ, ਸਟਾਲ ਵੀ ਬਹੁਤ ਸੋਹਣਾ ਦਿੱਤਾ ਜੀ ਨਾਲ, ਐ ਨਹੀਂ ਹੈ ਛੋਟਾ ਨਹੀਂ ਸਟਾਲ ਹੈਗਾ, ਪੂਰਾ ਵਧੀਆ ਸਟਾਲ ਹੈ ਜੀ। ਆਹ ਦੇਖੋ ਜੀ, ਸਟਾਲ ਤੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਤੇ ਫੁੱਲ ਸਾਈਜ਼ ਸਟਾਲ ਵੀ ਫੁੱਲ ਸਾਈਜ਼ ਹੈ ਬਾਈ ਜੀ। ਦੇਖੋ, ਉਹ ਨਹੀਂ ਹੈਗਾ ਛੋਟਾ ਸਟਾਲ ਨਹੀਂ ਹੈਗਾ ਬਾਈ ਜੀ, 2.25 ਮੀਟਰ ਤੋਂ ਪਲੱਸ ਹੈ ਜੀ, 2.25 ਮੀਟਰ ਤੋਂ ਘੱਟਦਾ ਨਹੀਂ ਹੈਗਾ ਜੀ। ਆਹ ਦੇਖੋ ਜੀ, ਇਹਦੇ ਆਹ ਰੰਗ ਹੈ ਜੀ, ਦੇਖੋ ਕਿੰਨੀ ਵਧੀਆ ਕੁਆਲਿਟੀ ਦੇ ਰੰਗ ਹੈ। ਜਿਹੜਾ ਇਹਦਾ ਰੇਟ ਹੈ ਜੀ, ਜੱਗ ਫੈਬ ਦਾ ਰੇਟ ਹੈ, ਵਧੀਆ ਸਟਾਲ ਨਾਲ 5 ਮੀਟਰ ਆਲ ਓਵਰ ਕੱਪੜਾ, ਕੁੱਲ 400 ਰੁਪਏ ਦਾ ਰੇਟ ਹੈ ਜੀ। ਫੁੱਲ ਜ਼ਿੰਮੇਵਾਰੀ ਰੇਟ ਬੰਨੀਓਂ ਅਤੇ ਕੁਆਲਿਟੀ ਬੰਨੀਓਂ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਕੁੱਲ 400 ਰੁਪਏ ਰੇਟ ਹੈ। ਜਿਹੜਾ ਮੇਰਾ ਭਰਾ ਦੁਕਾਨਦਾਰ, ਰੀਸੇਲਰ, ਕੋਈ ਦੁਕਾਨਦਾਰੀ ਦਾ ਕੰਮ ਕਰਦਾ ਹੈ ਬਾਈ ਜੀ, ਉਹਨੂੰ ਆਪਾਂ ਲੈਸ ਲਾਵਾਂਗੇ। ਆਪਾਂ ਹਰ ਇੱਕ ਚੀਜ਼ ਦਾ ਰੇਟ ਦੱਸਾਂਗੇ। ਜਿਹੜਾ ਮੇਰਾ ਭਰਾ ਦੁਕਾਨਦਾਰ ਵੱਡੀ ਕੁਆਂਟੀਟੀ 'ਚ ਮਾਲ ਚੱਕ ਸਕਦਾ, ਉਹਨੂੰ ਬਾਈ ਜੀ ਬਹੁਤ ਜ਼ਿਆਦਾ ਵਧੀਆ ਲੈਸ ਲਾਵਾਂਗੇ, ਤਾਂ ਕਿ ਬਾਈ ਉਹਨੂੰ 2 ਰੁਪਏ ਬਣ ਸਕਣ। ਜੀ ਤੁਹਾਨੂੰ ਹੋਰ ਦਿਖਾਉਂਦੇ ਆ ਜੀ, ਉਹ ਵੀ ਸਟਾਲ ਨਾਲ ਬਹੁਤ ਸੋਹਣਾ ਕੱਪੜਾ ਹੈ ਜੀ, ਆਲ ਓਵਰ ਕੱਪੜਾ ਚੈੱਕ ਕਰ ਲਓ। ਵਧੀਆ ਭਾਅ ਨਾਲ ਕੱਪੜਾ ਜੀ, ਪੂਰਾ ਵਧੀਆ, ਸੋਚ ਵੀ ਨਹੀਂ ਸਕਦੇ ਇਹੋ ਜਿਹੇ ਭਾਅ ਨਾਲ ਕੱਪੜਾ ਜੀ, ਬਹੁਤ ਵਧੀਆ। ਤੇ ਨਾਲ ਸਟਾਲ ਹੈ ਜੀ, ਦੇਖੋ ਪੂਰਾ ਫੁੱਲ ਸਾਈਜ਼ ਸਟਾਲ ਹੈ ਜੀ, ਕੋਈ ਐ ਨਹੀਂ ਛੋਟਾ ਨਹੀਂ ਸਟਾਲ ਹੈਗਾ, ਕੋਈ ਪਤਲਾ ਨਹੀਂ ਹੈਗਾ ਵੀ ਚੁੰਨੀ ਵਰਗਾ ਸਟਾਲ ਹੋਊ ਬਾਈ ਜੀ, ਉਹ ਨਹੀਂ ਹੈਗਾ ਇਹ। ਆਲ ਓਵਰ ਕੱਪੜਾ, 5 ਮੀਟਰ ਦੇਵਾਂਗੇ ਕੱਪੜਾ ਜੀ, ਤੇ ਨਾਲ ਸਟਾਲ, ਬਹੁਤ ਸੋਹਣਾ ਸਟਾਲ ਹੈ, ਦੇਖੋ ਚੈੱਕ ਕਰ ਲਓ। 2.25 ਮੀਟਰ ਸਟਾਲ ਦੇਵਾਂਗੇ ਵਧੀਆ ਮਿਣ ਕੇ, ਪੂਰਾ ਵਧੀਆ ਸਟਾਲ ਦੇਵਾਂਗੇ। ਇਹਦੇ ਵਿੱਚ ਬਾਈ ਜੀ ਰੰਗ ਆਪਾਂ ਨੂੰ ਜਿੰਨੇ ਮਰਜ਼ੀ ਰੰਗ ਲੈ ਲਓ, ਰੰਗ ਬਹੁਤ ਜ਼ਿਆਦਾ ਆਪਣੇ ਕੋਲ 10-12 ਰੰਗ ਪੈਣਗੇ, ਉਹ ਮਿਲ ਜਾਣਗੇ, ਜਿੰਨੇ ਮਰਜ਼ੀ ਰੰਗ ਲੈ ਲਓ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਬਾਈ ਜੀ, ਦੇਖੋ ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਹਣਾ ਡਿਜ਼ਾਈਨ ਹੈ ਤੇ ਕਿੰਨੇ ਸੋਹਣੇ ਸਟਾਲ। ਸਟਾਲ ਦੇਖੋ ਬਾਈ ਜੀ, ਕਿੰਨਾ ਸੋਹਣਾ ਸਟਾਲ ਹੈ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੋਊ, ਕੱਪੜਾ ਐਡਾ ਮਾੜਾ ਹਲਕਾ ਨਹੀਂ ਕੱਪੜਾ ਹੈਗਾ ਵੀ ਜਾਂ ਕਿ ਖਰਾਬ ਹੋ ਜਾਊਗਾ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ। ਦੇਖੋ ਬਾਈ ਜੀ, ਇਹਦਾ ਰੇਟ ਕੁੱਲ 250 ਰੁਪਿਆ ਰੇਟ ਹੈ ਜੀ। ਸੁਣ ਕੇ ਹੈਰਾਨ ਰਹੋਗੇ ਬਾਈ ਜੀ, ਰੇਟ ਇਹਦਾ। ਇਹਦਾ ਕੁੱਲ 250 ਰੁਪਿਆ ਰੇਟ ਹੈ ਜੀ। ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਰੰਗ ਦੀ ਤੇ ਕੁਆਲਿਟੀ ਦੀ ਬਾਈ ਜੀ। ਤੇ ਰੇਟ ਦੀ ਵੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਇਦੂੰ ਰਿਆਇਤ ਮਿਲ ਜੇ, ਫੁੱਲ ਜ਼ਿੰਮੇਵਾਰੀ ਹੈ। ਜੇ ਕੋਈ ਦੁਕਾਨਦਾਰ ਹੋਇਆ ਬਾਈ ਜੀ, ਮਾਣ ਤਾਣ ਉਹਦਾ ਵੀ ਹੋ ਜੂ, ਕੋਈ ਗੱਲ ਨਹੀਂ, ਕਰਾਂਗੇ। ਤੇ 250 ਰੁਪਏ ਦਾ ਬਾਈ ਜੀ, ਭਾਵੇਂ ਕੱਲਾ ਕੱਲਾ ਸੂਟ ਲਈ ਜਾਓ, 250-250 ਰੁਪਏ ਦੇ ਜਾਵਾਂਗੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਆਹ ਵੀ ਰੰਗ ਇਹਦੇ ਵਿੱਚ ਹੈ ਬਾਈ ਜੀ, ਇਹ ਕੋਈ ਲੇਡੀਜ਼ ਆਉਂਦੀ ਹੈ, ਆਪਣੀ ਦਾਦੀ ਮਾਂ ਆਉਂਦੀ ਹੈ, ਉਹਦੇ ਵਾਸਤੇ ਹੈ ਬਾਈ ਜੀ। ਆਹ ਰੰਗ ਬਹੁਤ ਸੋਹਣੇ ਰੰਗ ਹੈ, ਦੇਖੋ। ਆਹ ਦੇਖੋ ਸਟਾਲ ਬਾਈ ਜੀ, ਬਾਈ ਜੀ ਖੁਸ਼ ਹੋ ਜੂ ਜਮਾ ਦਾਦੀ ਮਾਂ, ਇਸ ਗੱਲ ਦੀ ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ ਕੁਆਲਿਟੀ ਦੇਖ ਕੇ ਤੇ ਸੌਲ ਦੇਖ ਕੇ। ਆਹ ਦੇਖੋ ਜੀ, ਓਮ ਦਾ ਕੱਪੜਾ ਹੈ, ਬਹੁਤ ਸੋਹਣਾ ਕੱਪੜਾ ਹੈ। ਉਹ ਡਿਜ਼ਾਈਨ ਜਿਹੜੇ ਦਿਖਾਵਾਂਗੇ ਰਾਜਾ ਰਾਣੀਆਂ ਦੇ ਡਿਜ਼ਾਈਨ ਹੈ। ਕੁਆਲਿਟੀ ਚੈੱਕ ਕਰੋ, ਸਪੈਸ਼ਲ ਪਸ਼ਮੀਨੇ ਤੇ ਮਾਲ ਹੈ ਜੀ ਇਹ ਬਾਈ ਜੀ। ਸਪੈਸ਼ਲ ਪਸ਼ਮੀਨਾ ਹੈ ਬਾਈ ਜੀ, ਪਸ਼ਮੀਨਾ। ਇਸ ਗੱਲ ਤੇ ਲਿਖ ਕੇ ਦੇਣ ਨੂੰ ਤਿਆਰ ਆ ਬਾਈ ਜੀ, ਜੇ ਨਾ ਪਸ਼ਮੀਨਾ ਹੋਵੇ ਫੁੱਲ ਜ਼ਿੰਮੇਵਾਰੀ ਹੈ। ਇਹ ਆਹ ਦੇਖੋ ਬਾਈ ਜੀ, ਬਾਈ ਜੀ ਰਾਜਾ ਰਾਣੀ ਵਾਲੇ ਜਿਹੜੇ ਵੱਜਦੇ ਆ ਬਾਈ ਜੀ, ਉਹ ਵੈਰਾਈਟੀ ਹੈ ਇਹ। ਇਹਦੀ ਡਿਮਾਂਡ ਬਹੁਤ ਆ ਬਾਈ ਜੀ, ਹਰ ਇੱਕ ਬੰਦਾ ਇਹਨੂੰ ਲੈ ਕੇ ਖੁਸ਼ ਹੈ। ਰਾਜਾ ਰਾਣੀ ਦਾ ਮਤਲਬ ਡਿਜ਼ਾਈਨ ਹੈ ਜੀ, ਅੱਜ ਕੱਲ੍ਹ ਜਿਹੜਾ ਚੱਲ ਰਿਹਾ ਹੈ, ਰੁਝਾਨ ਹੈ, ਉਹ ਬਹੁਤ ਹੀ ਵਧੀਆ ਕੱਪੜਾ ਮੰਨਦੇ ਆ ਬਾਈ ਜੀ। ਪਿਓਰ ਇੱਕ ਇੱਕ ਨੰਬਰ ਪਸ਼ਮੀਨਾ ਜੀ, ਪਸ਼ਮੀਨਾ ਜਿਹਨੂੰ ਆਪਾਂ ਪਸ਼ਮੀਨਾ ਕਹਿ ਦਈਏ, ਉਹ ਪਸ਼ਮੀਨਾ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਰੇਟ ਦੀ, ਕੁਆਲਿਟੀ ਦੀ, ਕੱਪੜੇ ਦੀ। ਤੇ ਨਾਲ ਸੌਲ ਦੇਖੋ ਬਾਈ, ਚੈੱਕ ਕਰ ਲਓ ਸਮਾਰ ਕੇ, ਪੂਰਾ ਫੁੱਲ 2.5 ਮੀਟਰ ਦੀ ਕੱਟ ਦੇਵਾਂਗੇ ਬਾਈ ਜੀ, ਭਾਵੇਂ ਗਜ ਨਾ ਮਿਣ ਕੇ ਲੈ ਜਾਓ ਜੀ। ਦੇਖੋ ਕਿੰਨਾ ਵਧੀਆ ਰੈਪਰ ਕੀਤਾ ਉੱਤੇ ਜੀ, ਕਿੰਨਾ ਵਧੀਆ ਡਿਜ਼ਾਈਨ ਹੈ ਜੀ ਤੇ ਕਿੰਨਾ ਵਧੀਆ ਫੁੱਲ ਸਾਈਜ਼ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਸਾਈਜ਼ ਵੀ ਫੁੱਲ ਇੱਕ ਨੰਬਰ ਕੁਆਲਿਟੀ ਹੈ। ਸਾਈਜ਼ ਵੀ ਜਿਹੜਾ ਦਿੱਤਾ ਪੂਰਾ ਬਾਈ ਖੁੱਲਾ ਡੁੱਲਾ ਦਿੱਤਾ, ਬੁੱਕਲ ਵਧੀਆ ਵੱਜਦੀ ਆ, ਐ ਨਹੀਂ ਹੈ ਵੀ ਕੋਈ ਲੰਡਾ ਜਾਂ ਸੌਲ ਨਹੀਂ ਹੈਗਾ, ਪੂਰਾ ਸੋਹਣਾ ਇੱਕ ਨੰਬਰ ਦਿੱਤਾ ਹੋਇਆ ਜੀ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ। ਆਹ ਦੇਖੋ ਬਾਈ ਜੀ, ਇਹਦੇ ਵਿੱਚ ਆਪਣੇ ਕੋਲ ਰੰਗ ਬਾਈ ਜੀ ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨਾ ਮਰਜ਼ੀ ਕੁਆਂਟੀਟੀ 'ਚ ਮਾਲ ਲੈ ਲਓ ਬਾਈ ਜੀ, ਓਨੇ ਮਿਲੂਗਾ, ਜਿੰਨਾ ਸਲਾਹ ਓਨਾ ਲੈ ਸਕਦੇ ਹੋ। ਡਿਜ਼ਾਈਨ ਬਾਈ ਜੀ ਬਹੁਤ ਜ਼ਿਆਦਾ ਹੈ, ਪਰ ਆਪਣਾ ਜਿਹੜਾ ਸਮਾਂ ਇਹ ਆਗਿਆ ਨਹੀਂ ਦਿੰਦਾ ਬਾਈ ਜੀ, ਆਪਾਂ ਇਹਨੂੰ ਵੱਧ ਨਹੀਂ ਦਿਖਾ ਸਕਦੇ। ਇਹ ਦੇਖੋ ਬਾਈ ਜੀ, ਬਾਈ ਜੀ ਮਨ ਖੁਸ਼ ਹੁੰਦਾ ਹੈ ਗਾਹਕ ਦਾ ਜਦੋਂ ਮਹਾਂ ਦਿਖਾ ਦਿੰਦੇ ਨਾ ਵੀ ਹਾਂ ਠੀਕ ਹੈ ਕੱਪੜਾ ਹੈਗਾ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਫੁੱਲ। ਕਿਉਂ ਪਿਓਰ ਪਸ਼ਮੀਨਾ ਜੀ। ਆਹ ਦੇਖ ਲਓ, ਇਹਦੀ ਬਾਟਮ ਆ ਗਈ ਜੀ। ਆਹ ਪਿਓਰ ਪਸ਼ਮੀਨੇ ਦੀ ਬਾਟਮ ਹੋਊ ਜੀ, ਪਿਓਰ ਪਸ਼ਮੀਨੇ ਦਾ ਸੌਲ ਹੋਊ ਜੀ। ਇਹ ਫੁੱਲ ਜ਼ਿੰਮੇਵਾਰੀ ਦਿੰਦੇ ਆ ਜੀ ਇਸ ਗੱਲ ਤੇ, ਜੇ ਨਾ ਪਸ਼ਮੀਨਾ ਹੋਵੇ ਤਾਂ। ਆਹ ਲਓ ਜੀ, ਕੁਆਲਿਟੀ ਚੈੱਕ ਕਰੋ ਜੀ, ਪੂਰਾ 2.5 ਮੀਟਰ ਦਾ ਸੌਲ ਹੈ ਜੀ, ਫੁੱਲ ਸਾਈਜ਼। ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ ਪਲੀਜ਼, ਬੇਨਤੀ ਹੈ ਇਸ ਗੱਲ ਤੇ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਆਪਾਂ ਕੁਆਲਿਟੀ ਹਰ ਇੱਕ ਰੱਖਦੇ ਹਾਂ ਜੀ। ਜਿਹੜਾ ਬਾਈ ਜੀ ਇਹਦਾ ਰੇਟ ਹੈ, ਇਹਦਾ ਰੇਟ ਕੁੱਲ 650 ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ। ਜੇ ਕਿਸੇ ਨੇ ਕੱਲਾ ਕੱਲਾ ਸੂਟ ਲੈਣਾ ਬਾਈ ਜੀ 650 ਰੁਪਏ ਦਾ ਲੱਗੂਗਾ। ਅਗਰ ਜੇ ਕੋਈ ਦੁਕਾਨਦਾਰ ਰੀਸੇਲਰ ਹੈ, ਕੋਈ ਵੱਡੀ ਕੁਆਂਟੀਟੀ 'ਚ ਮਾਲ ਚੱਕ ਸਕਦਾ ਹੈ, ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਜੀ, ਫੋਨ ਮਾਰ ਕੇ ਜ਼ਰੂਰ ਪਤਾ ਕਰਿਓ ਵੀ ਕੀ ਰੇਟ ਹੈ, ਤੇ ਉਹਨੂੰ ਬਾਈ ਜੀ ਵਧੀਆ ਆਪਾਂ ਲੈਸ ਲਾਵਾਂਗੇ ਤਾਂ ਕਿ ਉਹਨੂੰ ਬਾਈ ਜੀ 2 ਰੁਪਏ ਉਹਨੂੰ ਵੀ ਬਣ ਸਕਣ। 650 ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ। ਪਿਓਰ ਪਸ਼ਮੀਨੇ ਹੋਣ ਦੀ ਗਰੰਟੀ ਹੈ ਵੀ ਜੇ ਨਾ ਹੋਵੇ ਆਪਣੀ ਫੁੱਲ ਜ਼ਿੰਮੇਵਾਰੀ ਹੈ। ਪਿਓਰ ਪਸ਼ਮੀਨਾ ਜੀ ਇਹ, ਫੁੱਲ ਜ਼ਿੰਮੇਵਾਰੀ ਹੈ। ਤੇ ਇਹਦਾ ਰੇਟ 650 ਕੱਲੇ ਕੱਲੇ ਦਾ ਰੇਟ, ਤੇ ਦੁਕਾਨਦਾਰ ਨੂੰ ਬਾਈ ਜੀ ਲੈਸ ਲਾਵਾਂਗੇ, ਬਹੁਤ ਵਧੀਆ ਲੈਸ ਲੱਗੂਗਾ।
ਇੱਕ ਤੁਹਾਨੂੰ ਬਾਈ ਜੀ ਹੋਰ ਦਿਖਾਉਂਦੇ ਆਪਾਂ, ਇਹ ਵੀ ਰਾਜੇ ਰਾਣੀਆਂ ਦੀ ਹੈ ਬਾਈ ਜੀ। ਕੱਪੜਾ ਪਸ਼ਮੀਨਾ ਹੈ ਜੀ, ਬਸ ਇੱਕ ਡਿਜ਼ਾਈਨ ਤੇ ਕੱਪੜੇ ਦੀ ਕੁਆਲਿਟੀ ਦਾ ਥੋੜਾ ਫਰਕ ਪੈ ਸਕਦਾ ਜੀ। ਕੁਆਲਿਟੀ ਦੇਖੋ ਜੀ, ਇਹਦੀ ਕੁਆਲਿਟੀ ਦੇਖੋ ਬਾਈ ਜੀ ਕਿੱਡੀ ਸੋਹਣੀ ਹੈ। ਜਮਾਂ ਦੇਸੀ ਘਿਓ ਹੈ ਜੀ, ਦੇਸੀ ਘਿਓ ਜਮਾਂ ਇੱਕ ਨੰਬਰ ਕੁਆਲਿਟੀ। ਲੈਂਥ ਮੰਨਿਓ ਬਾਈ ਜੀ ਫੁੱਲ ਹੋਊਗਾ, ਪਸ਼ਮੀਨਾ ਨਾ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ ਜੀ, ਕੱਪੜਾ ਮਾੜਾ ਹੋਵੇ ਤਾਂ ਵੀ ਜ਼ਿੰਮੇਵਾਰੀ ਹੈ ਜੀ। ਆਹ ਦੇਖ ਲਓ ਜੀ, ਆਹ ਇਹਦੀ ਪਈ ਹੈ ਬਾਟਮ, 2.5 ਮੀਟਰ ਦੀ ਬਾਟਮ ਹੋਊ ਜੀ, ਪਿਓਰ ਨਾ ਪਸ਼ਮੀਨਾ ਹੋਵੇ, ਸਿਉਣੇ ਵਾਂਗੂ ਚਮਕਦਾ ਜੀ, ਦੇਖੋ ਹੈ ਨਹੀਂ ਕਿਤੇ। ਆਹ ਦੇਖ ਲਓ ਬਾਈ ਜੀ, ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਕੁਆਲਿਟੀ ਹੈ ਜੀ, ਇੱਕ ਨੰਬਰ ਕੁਆਲਿਟੀ ਹੈ। ਰਾਜਾ ਰਾਣੀ ਦੀ ਜਿਹੜੀ ਆਪਾਂ ਕਹਿੰਦੇ ਆ ਜੀ, ਉਹ ਕੁਆਲਿਟੀ ਹੈ ਜੀ ਇਹ, ਬਹੁਤ ਸੋਹਣੀ ਕੁਆਲਿਟੀ। ਆਹ ਸੈੱਟਾਂ ਦੇ ਸੈੱਟ ਪਿਆ ਜੀ ਮਾਲੋਂ ਵਿੱਚ। ਇੱਕ ਤੁਹਾਨੂੰ ਕੁਆਲਿਟੀ ਹੋਰ ਦਿਖਾਉਣੀ ਹੈ ਜੀ, ਪਿਓਰ ਉਹੀ ਚੀਜ਼। ਇਹ ਰਾਜਾ ਰਾਣੀ ਸੀ ਜੀ, ਇਹਦਾ ਡਿਜ਼ਾਈਨ ਹੋਰ ਹੈ ਜੀ, ਡਿਜ਼ਾਈਨ ਚੈੱਕ ਕਰ ਲਓ। ਡਿਜ਼ਾਈਨ ਆਪਣੇ ਕੋਲੇ ਬਹੁਤ ਸੋਹਣੇ ਡਿਜ਼ਾਈਨ ਪਏ ਆ ਜੀ, ਜਿੰਨੇ ਮਰਜ਼ੀ ਦੇਖੀ ਜਾਓਗੇ, ਦੇਖਦੇ ਦੇਖਦੇ ਥੱਕ ਜਾਓਗੇ ਜੀ, ਤੇ ਡਿਜ਼ਾਈਨ ਨਹੀਂ ਪਰ ਮੁੱਕਣੇ ਜੀ। ਆਹ ਦੇਖੋ ਡਿਜ਼ਾਈਨ ਜੀ, ਉਹੀ ਪਸ਼ਮੀਨੇ ਦਾ ਪਿਓਰ ਜੀ, ਇੱਕ ਨੰਬਰ ਕੁਆਲਿਟੀ। ਆਹ ਦੇਖੋ ਬਾਈ ਜੀ, ਇੱਥੋਂ ਕੱਟ ਕੇ ਬਾਂਹ ਤੇ ਆਊਗਾ ਬਾਈ ਜੀ, ਆਹ ਫੁੱਲ ਇਹਦਾ ਆਉਣਾ, ਇਹ ਤੁਹਾਡੇ ਬਾਜੂਆਂ ਤੇ ਆਊਗਾ, ਬਾਹਾਂ ਤੇ ਆਊਗਾ, ਇੱਥੋਂ ਕੱਟਿਆ ਜਾਣਾ ਜੀ। ਦੇਖੋ ਆਹ ਲਾਈਨ ਲੰਗ ਲੱਗੀ ਹੈ, ਵਧੀਆ ਪੱਟੀ ਦੇ ਉੱਤੇ ਕੰਮ ਕੀਤਾ ਜੀ, ਵਧੀਆ ਪਿਓਰ ਜਮਾਂ ਪ੍ਰਿੰਟ ਹੈ, ਬਹੁਤ ਸੋਹਣਾ ਕੱਪੜਾ ਗਾ। ਬੈਕ ਸਾਈਡ ਵੀ ਦੇਖੋ, ਆਹ ਬੈਕ ਸਾਈਡ ਆਉਣੀ ਹੈ ਜੀ, ਆਹ ਬੈਕ ਸਾਈਡ ਆਊ ਜੀ। ਕੱਪੜੇ ਬੰਨਿਓ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਗਰੰਟੀ ਹੈ। ਇਹ ਆਹ ਇਹਦੀ ਆ ਗਈ ਬਾਈ ਜੀ ਬਾਟਮ, ਆਹ ਬਾਈ ਜੀ ਬਾਟਮ ਆ ਗਈ ਇਹਦੀ। 2.5 ਮੀਟਰ ਦੀ ਕੱਟ ਹੋਊ ਬਾਈ ਜੀ, ਗਜ ਨਾ ਆਪਦਾ ਮਿਣ ਕੇ ਲੈ ਕੇ ਜਾਵੇ, ਫੁੱਲ ਜ਼ਿੰਮੇਵਾਰੀ ਹੋਊਗੀ। ਇਹ ਆ ਆ ਗਿਆ ਬਾਈ ਜੀ ਇਹਦਾ ਸੌਲ, ਦੇਖੋ ਕਿੱਡਾ ਸੋਹਣਾ ਪ੍ਰਿੰਟ ਹੈ ਸੌਲ ਤੇ ਵੀ, ਦੇਖੋ ਬਾਈ ਜੀ, ਕਰੋ ਚੈੱਕ ਬਾਈ ਜੀ। ਦੇਖੋ ਬਾਈ ਜੀ, ਜਿਹੜੀ ਕੁਆਲਿਟੀ ਦਿਖਾਵਾਂਗੇ ਬਾਈ ਜੀ ਵਧੀਆ ਦਿਖਾਵਾਂਗੇ, ਕੁਆਲਿਟੀ ਹੋਊ ਇੱਕ ਨੰਬਰ। ਪੈਸੇ ਲਾਉਣੇ ਆ ਬਾਈ ਜੀ ਅਗਲੇ ਨੇ ਇੱਕ ਵਾਰੀ ਲਾਉਣੇ ਆ, ਮੁੜ ਕੇ ਸਮਾਈ ਬਹੁਤ ਮਹਿੰਗੀ ਪੈਂਦੀ ਹੈ, ਉਹਨੂੰ ਖਰਾਬ ਹੋ ਜਾਂਦਾ ਕੱਪੜਾ ਜੀ, ਫਿਰ ਮੁੜ ਕੇ ਲਾਂਭਾ ਆਈ ਜਾਂਦਾ ਉਹਦਾ ਕੋਈ। ਇਹਦਾ ਰੇਟ ਵੀ ਕੁੱਲ 650 ਰੁਪਿਆ ਰੇਟ ਹੈ ਜੀ। ਭਾਵੇਂ ਰਾਜਾ ਰਾਣੀਆਂ ਲੈ ਲਓ, ਭਾਵੇਂ ਇਹ ਡਿਜ਼ਾਈਨ ਲੈ ਲਓ। ਡਿਜ਼ਾਈਨ ਆਪਣੇ ਕੋਲੇ ਬਾਈ ਜੀ ਹੋਰ ਵੀ ਦੋ ਚਾਰ ਡਿਜ਼ਾਈਨ ਪਏ ਹੈ, ਵੀਡੀਓ ਦੇ ਵਿੱਚ ਨਹੀਂ ਦਿਖਾ ਸਕੇ ਅਸੀਂ। ਸਾਡੀਆਂ ਰੀਲਾਂ ਚੱਲਦੀਆਂ ਜੀ ਇਸੇ ਨੰਬਰ ਦੇ ਉੱਤੇ, ਇਸੇ Manjinder cloth house ਤੇ ਬਾਈ ਜੀ, ਤੇ ਉਹਦੇ ਤੇ ਰੀਲਾਂ ਦੇ ਬਾਈ ਜੀ ਦੇਖਿਆ ਕਰੋ ਡਿਜ਼ਾਈਨ, ਅਸੀਂ ਕਿੰਨੇ ਡਿਜ਼ਾਈਨ ਦਿਖਾਉਣੇ ਆ ਤੁਹਾਨੂੰ। ਇਹ ਤੇ ਵੀਡੀਓ 'ਚ ਬਾਹਲੇ ਡਿਜ਼ਾਈਨ ਦਿਖਾ ਨਹੀਂ ਸਕਦੇ ਜੀ, ਮਾਫੀ ਚਾਹੁੰਦੇ ਇਸ ਗੱਲ ਤੇ, ਕਿਉਂ ਵੱਡੀ ਰੀਲ ਬਣ ਜਾਂਦੀ ਹੈ। ਤੇ ਰੀਲਾਂ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਦਿਖਾਉਣੇ ਆ, ਰੇਟ ਦੱਸਦੇ ਆ, ਸਭ ਕੁਝ ਦੱਸਦੇ ਆ। ਜਾ ਕੇ ਰੀਲਾਂ ਸਾਡੀਆਂ ਰੀਲਾਂ ਜ਼ਰੂਰ ਦੇਖਿਆ ਕਰੋ। 650 ਰੁਪਿਆ ਰੇਟ ਹੈ ਜੀ ਇਕੱਲੇ ਇਕੱਲੇ ਦਾ। ਦੁਕਾਨਦਾਰ ਰੀਸੇਲਰ ਨੂੰ ਬਾਈ ਜੀ ਵਧੀਆ ਲੈਸ ਲਾਵਾਂਗੇ। ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਸਾਡਾ ਚੱਲ ਰਿਹਾ ਸਕਰੀਨ ਤੇ ਨੰਬਰ ਪੁੱਛਿਆ ਕਰੋ। ਤੇ ਗਲਤੀ ਫਲਤੀ ਹੋ ਗਈ ਬਾਈ ਜੀ, ਮਾਫੀ ਚਾਹੁੰਦੇ ਹਾਂ ਇਸ ਗੱਲ ਤੇ, ਵੀਡੀਓ ਲੇਟ ਹੋ ਜਾਂਦੀ ਹੈ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ। ਤੇ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Manjinder cloth house, ਪਿੰਡ maiser khana, ਜ਼ਿਲ੍ਹਾ Bathinda ਜੀ ਆਪਣਾ। ਇੱਕ ਵਾਰੀ ਜ਼ਰੂਰ ਆ ਕੇ ਵਿਜ਼ਿਟ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਹੋਰ ਬਹੁਤ ਵੈਰਾਈਟੀਆਂ ਪਈਆਂ ਬਾਈ ਜੀ, ਜਿਵੇਂ ਰਜਾਈਆਂ ਦੇ ਗਲਾਫ ਹੈ, ਮੰਜਿਆਂ ਦੇ ਕੱਪੜੇ ਆ ਬਾਈ ਜੀ, ਬਹੁਤ ਵੈਰਾਈਟੀ ਪਈ ਹੈ। ਪਲੇਨ ਕੱਪੜਾ ਮਤਲਬ ਕਢਾਈ ਕਢੂਈ ਵਾਸਤੇ ਬਹੁਤ ਤਰ੍ਹਾਂ ਦਾ ਹੁੰਦਾ ਜੀ। ਮਾਫੀ ਚਾਹੁੰਦੇ ਹਾਂ ਬਾਈ ਜੀ, ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।